ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਦੋਂ ਗੁਰੂ ਗੋਬਿੰਦ ਸਿੰਘ ਜੀ 7 ਪੋਹ ਦੀ ਰਾਤ ਨੂੰ ਚਮਕੌਰ ਪਹੁੰਚਦੇ ਹਨ ਤਾਂ ਉਹ ਸਿੱਧੇ chamkaur ਦੀ ਗੜੀ ਵੱਲ ਨੂੰ ਜਾਂਦੇ ਹਨ, ਜੋ ਕਿ ਪਿੰਡ ਦੇ ਸਭ ਤੋਂ ਉੱਚੇ ਟਿੱਬੇ ਤੇ ਬਣੀ ਹੋਈ ਸੀ। ਇਸ ਗੜੀ ਦਾ ਮਾਲਕ ਚੌਧਰੀ ਬੁੱਧੀ ਚੰਦ, ਕਈ ਥਾਵਾਂ ਤੇ ਜਗਤ ਰਾਏ ਦਾ ਨਾਮ ਵੀ ਆਉਂਦਾ ਹੈ, ਪਰ ਬੁੱਧੀ ਚੰਦ ਜ਼ਿਆਦਾ ਪ੍ਰਵਾਨਿਤ ਹੈ। ਗੁਰੂ ਸਾਹਿਬ ਨੇ ਉਸ ਤੋਂ ਗੜੀ ਦੀ ਮੰਗ ਕੀਤੀ। ਚੌਧਰੀ ਬੁੱਧੀ ਚੰਦ ਗੁਰੂ ਘਰ ਦਾ ਸ਼ਰਧਾਲੂ ਸੀ। ਉਸਨੇ ਬਿਨਾਂ ਕਿਸੇ ਡਰ ਤੋਂ ਆਪਣੀ ਹਵੇਲੀ ਗੁਰੂ ਸਾਹਿਬ ਨੂੰ ਸੌਂਪ ਦਿੱਤੀ ਅਤੇ ਆਪ ਪਰਿਵਾਰ ਸਮੇਤ ਬਾਹਰ ਚਲਾ ਗਿਆ ਅਤੇ ਗੁਰੂ ਸਾਹਿਬ ਜੀ ਦੀ ਸੇਵਾ ਵਿੱਚ ਜੁਟ ਗਿਆ। ਗੁਰੂ ਸਾਹਿਬ ਨੇ ਅੰਮ੍ਰਿਤ ਵੇਲੇ ਤੋਂ ਪਹਿਲਾਂ 8 ਪੋਹ ਦੀ ਸਵੇਰ ਨੂੰ 40 ਸਿੰਘਾਂ ਨੂੰ ਮੋਰਚਿਆਂ ਤੇ ਤਾਇਨਾਤ ਕਰ ਦਿੱਤਾ। ਗੜੀ ਕੱਚੀ ਸੀ, ਪਰ ਗੁਰੂ ਸਾਹਿਬ ਦੀ ਰਣਨੀਤੀ ਨੇ ਇਸ ਨੂੰ ਲੋਹੇ ਦੇ ਕਿਲ੍ਹੇ ਵਿੱਚ ਬਦਲ ਦਿੱਤਾ। ਗੁਰੂ ਸਾਹਿਬ ਨੇ 8-8 ਸਿੰਘ ਗੜੀ ਦੀਆਂ ਚਾਰੇ ਦਿਸ਼ਾਵਾਂ ਤੇ ਤਾਇਨਾਤ ਕੀਤੇ। ਮੁੱਖ ਦਰਵਾਜ਼ੇ ਉੱਤੇ ਬਾਬਾ ਕੋਠਾ ਸਿੰਘ ਜੀ ਅਤੇ ਭਾਈ ਮਦਨ ਸਿੰਘ ਜੀ ਦਾ ਪਹਿਰਾ ਲਗਾਇਆ ਗਿਆ। ਇਹ ਦੋਵੇਂ ਸੂਰਮੇ ਦਰਵਾਜ਼ੇ ਤੇ ਡਟ ਗਏ ਤਾਂ ਜੋ ਦੁਸ਼ਮਣ ਅੰਦਰ ਨਾ ਵੜ ਸਕੇ। ਗੁਰੂ ਸਾਹਿਬ ਆਪ ਦੋਵੇਂ vadde sahibzaade ਅਤੇ ਭਾਈ ਦਇਆ ਸਿੰਘ ਜੀ ਅਤੇ ਭਾਈ ਸੰਤ ਸਿੰਘ ਜੀ ਗੜੀ ਦੀ ਉੱਪਰਲੀ ਮੰਜ਼ਲ ਵਿੱਚ ਜਾ ਬਿਰਾਜੇ ਤਾਂ ਜੋ ਚਾਰੇ ਪਾਸੇ ਤੀਰਾਂ ਦੀ ਵਰਖਾ ਕਰ ਸਕਣ। 8 ਪੋਹ ਦਾ ਸੂਰਜ ਚੜ੍ਹਿਆ ਅਤੇ ਮੁਗਲ ਫੌਜ, ਜੋ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਚੜ੍ਹ ਕੇ ਆਈ ਸੀ, ਉਹਨਾਂ ਨੇ ਗੜੀ ਨੂੰ ਘੇਰਾ ਪਾ ਲਿਆ। ਵਜ਼ੀਰ ਖਾਨ ਨੇ ਅਨਾਉਂਸਮੈਂਟ ਕਰਵਾਈ ਕਿ ਗੁਰੂ ਸਾਹਿਬ ਆਤਮ ਸਮਰਪਣ ਕਰ ਦੇਣ, ਪਰ ਜਵਾਬ ਵਿੱਚ ਗੜੀ ਤੋਂ ਤੀਰਾਂ ਦੀ ਵਰਖਾ ਹੋਈ। ਜਦੋਂ ਮੁਗਲ ਫੌਜ ਨੇ ਹਮਲਾ ਕੀਤਾ ਤਾਂ ਗੁਰੂ ਸਾਹਿਬ ਦੇ ਹੁਕਮ ਨਾਲ ਸਿੰਘ ਪੰਜ ਪੰਜ ਦੇ ਜਥੇ ਬਣਾ ਕੇ ਗੜੀ ਤੋਂ ਬਾਹਰ ਨਿਕਲਦੇ ਅਤੇ ਹਜ਼ਾਰਾਂ ਨਾਲ ਲੜਦੇ ਹੋਏ ਸ਼ਹੀਦ ਹੁੰਦੇ। 8 ਪੋਹ ਦੇ ਦਿਨ ਭਿਆਨਕ ਜੰਗ ਵਿੱਚ ਪੰਜਾਂ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਭਾਈ ਮੋਹਕਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ ਅਤੇ ਭਾਈ ਸਾਹਿਬ ਸਿੰਘ ਜੀ ਵਾਰੋ-ਵਾਰੀ ਜਥਿਆਂ ਵਿੱਚ ਜਾ ਕੇ ਜੂਝਦੇ ਹੋਏ ਸ਼ਹੀਦੀਆਂ ਪਾ ਗਏ। ਸਿੰਘਾਂ ਨੂੰ ਸ਼ਹੀਦ ਹੁੰਦੇ ਦੇਖ 18 ਸਾਲ ਦੇ ਬਾਬਾ ਅਜੀਤ ਸਿੰਘ ਜੀ ਪਿਤਾ ਗੁਰੂ ਕੋਲ ਗਏ। ਪਿਤਾ ਜੀ, ਮੈਨੂੰ ਆਗਿਆ ਦਿਓ, ਮੈਂ ਵੀ ਰਣ ਤੱਤੇ ਵਿੱਚ ਜਾ ਕੇ ਦੁਸ਼ਮਣਾਂ ਦੇ ਆਹੂ ਲਾਵਾਂਗਾ। ਗੁਰੂ ਸਾਹਿਬ ਨੇ ਪੁੱਤਰ ਨੂੰ ਗਲੇ ਨਾਲ ਲਗਾਇਆ, ਥਾਪੜਾ ਦਿੱਤਾ ਅਤੇ ਖੁਦ ਹੱਥੀਂ ਤਿਆਰ ਕੀਤਾ। ਗੁਰੂ ਸਾਹਿਬ ਨੇ ਕਿਹਾ, ਪੁੱਤਰ ਜੀ, ਧਰਮ ਯੁੱਧ ਵਿੱਚ ਜੂਝ ਕੇ ਸ਼ਹੀਦੀ ਪਾਉਣਾ, ਅਕਾਲ ਪੁਰਖ ਤੁਹਾਡੀ ਰੱਖਿਆ ਕਰੇਗਾ। ਬਾਬਾ ਅਜੀਤ ਸਿੰਘ ਜੀ ਪੰਜ ਸਿੰਘਾਂ ਦੇ ਜਥੇ ਨਾਲ ਬਾਹਰ ਨਿਕਲੇ, ਜਿਨ੍ਹਾਂ ਵਿੱਚ ਭਾਈ ਆਲਮ ਸਿੰਘ, ਭਾਈ ਜਵਾਹਰ ਸਿੰਘ ਵਰਗੇ ਯੋਧੇ ਸ਼ਾਮਲ ਸਨ। ਗੜੀ ਤੋਂ ਬਾਹਰ ਨਿਕਲਦਿਆਂ ਹੀ ਬਾਬਾ ਅਜੀਤ ਸਿੰਘ ਜੀ ਨੇ ਜ਼ੋਰ ਦੇ ਨਾਲ ਜੈਕਾਰਾ ਛੱਡਿਆ। ਜੈਕਾਰੇ ਨੂੰ ਸੁਣਦਿਆਂ ਸਾਰ ਮੁਗਲਾਂ ਨੂੰ ਭਾਜੜਾਂ ਪੈ ਗਈਆਂ ਕਿ ਇਹ ਕੌਣ ਹੈ। ਵਿੱਚੋਂ ਕਈ ਕਹਿਣ ਲੱਗੇ ਕਿ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਵੱਡਾ ਪੁੱਤਰ ਹੈ। ਗੁਰੂ ਪਿਆਰਿਓ, ਤੁਸੀਂ ਯਕੀਨ ਨਹੀਂ ਮੰਨਣਾ ਕਿ ਬਾਬਾ ਅਜੀਤ ਸਿੰਘ ਜੀ ਇੰਨੀ ਬਹਾਦਰੀ ਦੇ ਨਾਲ ਲੜੇ ਕਿ ਮੁਗਲਾਂ ਦੇ ਛੱਕੇ ਛੁਡਵਾ ਦਿੱਤੇ। ਅਨੇਕਾਂ ਤੀਰ ਚਲਾਏ, ਨੇਜੇ ਦੇ ਨਾਲ ਵੈਰੀਆਂ ਦਾ ਮੁਕਾਬਲਾ ਕੀਤਾ। ਜਦੋਂ ਤੀਰ ਮੁੱਕ ਗਏ, ਨੇਜਾ ਵੀ ਟੁੱਟ ਗਿਆ ਤੇ ਘੋੜਾ ਵੀ ਜ਼ਖਮੀ ਹੋ ਕੇ ਥੱਲੇ ਡਿੱਗ ਪਿਆ, ਤਾਂ ਬਾਬਾ ਅਜੀਤ ਸਿੰਘ ਜੀ ਨੇ ਆਪਣੀ ਤਲਵਾਰ ਧੂ ਲਈ ਅਤੇ ਹਜ਼ਾਰਾਂ ਦੇ ਨਾਲ ਮੁਕਾਬਲਾ ਕੀਤਾ। ਗੁਰੂ ਪਿਆਰਿਓ, ਜਦੋਂ ਸੈਂਕੜੇ ਤੀਰ ਅਤੇ ਬਰਛੇ, ਨੇਜੇ, ਕਿਰਪਾਨਾਂ ਬਾਬਾ ਅਜੀਤ ਸਿੰਘ ਜੀ ਦੇ ਸਰੀਰ ਨੂੰ ਚੀਰਦਿਆਂ ਹੋਇਆਂ ਵਿੱਚ ਦੀ ਨਿਕਲ ਗਏ, ਤਾਂ ਬਾਬਾ ਅਜੀਤ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਵੱਲ ਨੂੰ ਆਪਣਾ ਮੁਖ ਕਰਕੇ ਜੈਕਾਰਾ ਛੱਡਿਆ ਅਤੇ ਸ਼ਹੀਦ ਹੋ ਗਏ। ਅਤੇ ਉਧਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਜ਼ੋਰ ਦੀ ਜੈਕਾਰਾ ਛੱਡਿਆ ਅਤੇ ਆਖਿਆ ਕਿ ਹੇ ਪ੍ਰਮਾਤਮਾ, ਤੁਸੀਂ ਅੱਜ ਮੇਰੇ ਤੋਂ ਉਹ ਸੇਵਾ ਲੈ ਲਈ ਹੈ ਜਿਸ ਸੇਵਾ ਵਾਸਤੇ ਤੁਸੀਂ ਮੈਨੂੰ ਧਰਤੀ ਤੇ ਭੇਜਿਆ ਸੀ। ਤੇਰਾ ਤੁਝਕੋ ਸੌਂਪਤੇ ਕਿਆ ਲਾਗੇ ਮੇਰਾ, ਪ੍ਰਮਾਤਮਾ ਜੀ ਤੁਹਾਡਾ ਹੀ ਤੁਹਾਨੂੰ ਵਾਪਸ ਕਰ ਦਿੱਤਾ ਹੈ। ਅਤੇ ਪ੍ਰਮਾਤਮਾ ਦਾ ਸ਼ੁਕਰ ਕਰਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਅਟਾਰੀ ਤੋਂ ਥੱਲੇ ਉਤਰੇ। ਜਦੋਂ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋ ਜਾਂਦੇ ਨੇ, ਉਸ ਤੋਂ ਬਾਅਦ ਬਾਬਾ ਜੁਝਾਰ ਸਿੰਘ ਜੀ ਪਿਤਾ ਜੀ ਕੋਲ ਆਉਂਦੇ ਨੇ ਅਤੇ ਕਹਿਣ ਲੱਗਦੇ ਨੇ, ਗੁਰੂ ਪਿਤਾ ਜੀ, ਮੈਨੂੰ ਵੀ ਆਗਿਆ ਦੇਵੋ, ਮੈਂ ਵੀ ਆਪਣੇ ਵੀਰ ਕੋਲ ਜਾਣਾ ਚਾਹੁੰਦਾ ਹਾਂ। ਭਾਈ ਦਇਆ ਸਿੰਘ ਜੀ ਨੇ ਬੇਨਤੀ ਕੀਤੀ ਕਿ ਗੁਰੂ ਪਾਤਸ਼ਾਹ, ਕਮ ਸੇ ਕਮ ਇੱਕ ਬੱਚਾ ਤਾਂ ਰੱਖ ਲਵੋ, ਇੱਕ ਸਾਹਿਬਜ਼ਾਦਾ ਤਾਂ ਰੱਖ ਲਵੋ, ਅਸੀਂ ਆਪ ਸ਼ਹੀਦ ਹੋ ਜਾਵਾਂਗੇ, ਕਿਰਪਾ ਕਰਕੇ ਜੁਝਾਰ ਸਿੰਘ ਜੀ ਨੂੰ ਬਚਾ ਲਵੋ। ਤਾਂ ਗੁਰੂ ਸਾਹਿਬ ਨੇ ਕਿਹਾ, ਦਇਆ ਸਿੰਘਾ, ਜੇ ਅਸੀਂ ਆਪਣੇ ਪੁੱਤਰ ਰੱਖ ਲਏ ਤਾਂ ਆਉਣ ਵਾਲਾ ਸੰਸਾਰ, ਆਉਣ ਵਾਲੀ ਦੁਨੀਆ ਇਹ ਕਹੇਗੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੁੱਤਰ ਬਚਾ ਕੇ ਬੇਗਾਨੇ ਮਾਵਾਂ ਦੇ ਪੁੱਤ ਮਰਵਾ ਦਿੱਤੇ। ਮੈਂ ਆਪਣੇ ਪੁੱਤਰਾਂ ਵਿੱਚ ਅਤੇ ਆਪਣੇ ਖਾਲਸੇ ਦੇ ਵਿੱਚ ਕੋਈ ਫਰਕ ਨਹੀਂ ਸਮਝਦਾ, ਖਾਲਸਾ ਵੀ ਮੇਰਾ ਪੁੱਤਰ ਹੈ। ਤਾਂ ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਜੀ ਨੇ ਜੁਝਾਰ ਸਿੰਘ ਨੂੰ ਆਪਣੇ ਹੱਥੀਂ ਤਿਆਰ ਕੀਤਾ ਅਤੇ ਖੁਸ਼ ਹੋ ਕੇ ਕਿਹਾ, ਪੁੱਤਰਾ, ਜੇ ਮੈਨੂੰ ਅੱਜ ਤੈਨੂੰ ਕਹਿਣਾ ਪੈਂਦਾ ਕਿ ਜਾ ਜਾ ਕੇ ਜੂਝ ਕੇ ਸ਼ਹੀਦੀ ਪਾ, ਤਾਂ ਆਉਣ ਵਾਲੇ ਸਮੇਂ ਨੇ ਇਹ ਕਹਿਣਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਪੁੱਤਰ ਡਰ ਗਿਆ ਸੀ, ਉਸ ਨੂੰ ਕਹਿਣਾ ਪਿਆ ਕਿ ਜਾ ਕੇ ਸ਼ਹੀਦ ਹੋ। ਪਰ ਅੱਜ ਤੂੰ ਮੇਰਾ ਮਾਣ ਰੱਖ ਲਿਆ, ਅੱਜ ਤੂੰ ਇਹ ਸਾਬਤ ਕਰ ਦਿੱਤਾ ਹੈ ਜੋ ਆਪਣੇ ਆਪ ਤੂੰ ਮੇਰੇ ਕੋਲੇ ਆਗਿਆ ਲੈਣ ਵਾਸਤੇ ਆਇਆ। ਆਉਣ ਵਾਲੇ ਜ਼ਮਾਨੇ ਦੇ ਵਿੱਚ ਸਿੱਖਾਂ ਦੇ ਬੱਚੇ ਖੁਦ ਜੰਗਾਂ ਦੇ ਵਿੱਚ ਸ਼ਹੀਦ ਹੋਇਆ ਕਰਨਗੇ, ਖੁਦ ਜੰਗਾਂ ਤੇ ਜਾਇਆ ਕਰਨਗੇ, ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪਵੇਗੀ। ਬਾਬਾ ਜੁਝਾਰ ਸਿੰਘ ਜੀ ਆਖਰੀ ਜਥੇ ਭਾਈ ਹਿੰਮਤ ਸਿੰਘ ਅਤੇ ਭਾਈ ਸਾਹਿਬ ਸਿੰਘ ਸਮੇਤ ਬਾਹਰ ਗਏ। ਗੁਰੂ ਸਾਹਿਬ ਉੱਪਰੋਂ ਤੀਰਾਂ ਨਾਲ ਉਹਨਾਂ ਦੀ ਰੱਖਿਆ ਕਰਦੇ ਰਹੇ ਅਤੇ ਰਾਹ ਸਾਫ਼ ਕਰਦੇ ਰਹੇ। ਜਦੋਂ ਬਾਬਾ ਜੁਝਾਰ ਸਿੰਘ ਜੀ ਮੁਗਲਾਂ ਦੇ ਵਿੱਚ ਜਾ ਵੜੇ ਅਤੇ ਇੰਨੀ ਬਹਾਦਰੀ ਦੇ ਨਾਲ ਲੜੇ, ਇੰਨੀ ਸੂਰਬੀਰਤਾ ਦੇ ਨਾਲ ਲੜੇ ਕਿ ਮੁਗਲ ਵੀ ਹੈਰਾਨ ਹੋ ਗਏ ਕਿ ਇੱਕ 14-15 ਸਾਲਾਂ ਦਾ ਬੱਚਾ ਇੰਨੀ ਬਹਾਦਰੀ ਦੇ ਨਾਲ ਸੈਂਕੜਿਆਂ ਨੂੰ ਮਾਰ ਗਿਆ। ਗੁਰੂ ਪਿਆਰਿਓ, ਬਾਬਾ ਜੁਝਾਰ ਸਿੰਘ ਜੀ ਨੇ ਅਨੇਕਾਂ ਦੇ ਨਾਲ ਯੁੱਧ ਲੜਦਿਆਂ ਹੋਇਆਂ ਸ਼ਹੀਦੀ ਪ੍ਰਾਪਤ ਕੀਤੀ।
ਅਤੇ ਜਦੋਂ ਸ਼ਹੀਦ ਹੋਏ ਤਾਂ ਗੁਰੂ ਸਾਹਿਬ ਜੀ ਨੇ ਫੇਰ ਜੈਕਾਰਾ ਗਜਾਇਆ ਤੇ ਆਖਿਆ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਗੁਰੂ ਪਿਆਰਿਓ, ਸੂਰਜ ਡੁੱਬਣ ਤੱਕ ਜੰਗ ਰੁਕ ਗਈ। ਗੜ੍ਹੀ ਵਿੱਚ ਸਿਰਫ ਗੁਰੂ ਗੋਬਿੰਦ ਸਿੰਘ ਜੀ, ਦੋ ਪਿਆਰੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਕੁਝ ਕੁ ਹੋਰ ਸਿੰਘ ਨਾਲ ਸਨ। ਰਾਤ ਦਾ ਸਮਾਂ ਸੀ। ਗੁਰੂ ਸਾਹਿਬ ਚੁੱਪਚਾਪ ਬੈਠੇ ਸਨ। ਉਹਨਾਂ ਦੇ ਚਿਹਰੇ ਤੇ ਕੋਈ ਮਾਯੂਸੀ ਨਹੀਂ ਸੀ, ਸਗੋਂ ਜਿੱਤ ਦਾ ਜਲਾਲ ਸੀ। ਰਾਤ ਦੇ ਸਮੇਂ ਬਚੇ ਹੋਏ ਸਿੰਘਾਂ ਨੇ ਗੁਰਮਤਾ ਕੀਤਾ। ਭਾਈ ਦਇਆ ਸਿੰਘ ਜੀ ਨੇ ਪੰਜਾਂ ਪਿਆਰਿਆਂ ਦੇ ਰੂਪ ਵਿੱਚ ਹੁਕਮ ਦਿੱਤਾ, ਗੁਰੂ ਸਾਹਿਬ, ਪੰਥ ਨੂੰ ਤੁਹਾਡੀ ਲੋੜ ਹੈ, ਜੇ ਤੁਸੀਂ ਰਹੋਗੇ ਤਾਂ ਸਾਡੇ ਵਰਗੇ ਅਨੇਕਾਂ ਪੈਦਾ ਹੋ ਜਾਣਗੇ, ਕਿਰਪਾ ਕਰਕੇ ਤੁਸੀਂ ਗੜ੍ਹੀ ਛੱਡ ਕੇ ਜਾਓ। ਗੁਰੂ ਪਿਆਰੇ, ਪੰਥ ਦਾ ਹੁਕਮ ਸਿਰ ਮੱਥੇ ਤੇ ਮੰਨ ਕੇ ਗੁਰੂ ਸਾਹਿਬ ਜੀ ਨੇ ਇਹ ਹੁਕਮ ਪ੍ਰਵਾਨ ਕੀਤਾ। ਹੁਣ ਆਪਾਂ ਗੱਲ ਕਰਦੇ ਹਾਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਦੀ ਕਿ 8 ਪੋਹ ਦੀ ਸਵੇਰ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਕੀ ਕੀ ਬੀਤੀ। 8 ਪੋਹ ਦੀ ਸਵੇਰ ਗੰਗੂ ਰਸੋਈਆ ਕੁੰਮੇ ਮਾਸ਼ਕੀ ਦੀ ਝੁੱਗੀ ਵਿੱਚ ਪਹੁੰਚਿਆ। ਉਸਨੇ ਮਾਤਾ ਜੀ ਨੂੰ ਕਿਹਾ ਕਿ ਇੱਥੇ ਖਤਰਾ ਹੈ, ਮੇਰਾ ਪਿੰਡ ਨੇੜੇ ਹੈ, ਆਓ ਆਪਾਂ ਆਪਣੇ ਪਿੰਡ ਚੱਲੀਏ। mata gujar kaur ji ਅਤੇ ਦੋਨੇ ਸਾਹਿਬਜ਼ਾਦੇ ਗੰਗੂ ਦੇ ਨਾਲ ਤੁਰ ਪਏ। ਗੁਰੂ ਪਿਆਰਿਓ, ਰਸਤੇ ਵਿੱਚ ਬਹੁਤ ਔਕੜਾਂ ਆਈਆਂ, ਮੀਂਹ ਪੈ ਰਿਹਾ ਸੀ, ਹਨੇਰੀ ਚੱਲ ਰਹੀ ਸੀ, ਕੜਾਕੇ ਦੀ ਠੰਡ ਸੀ, ਬਿਜਲੀ ਲਿਸ਼ਕ ਰਹੀ ਸੀ, ਪਰ ਆਖਰਕਾਰ ਕੰਡਿਆਲੀਆਂ ਰਾਹਾਂ ਦੇ ਉੱਤੇ ਤੁਰਦਿਆਂ ਤੁਰਦਿਆਂ 8 ਪੋਹ ਦੇ ਦਿਨ ਗੰਗੂ ਦੇ ਘਰ ਸਹੇੜੀ ਪਹੁੰਚ ਗਏ। sikh Itehaas ਅਨੁਸਾਰ ਜਦੋਂ ਰਾਤ ਹੋਈ 8 ਪੋਹ ਦੀ, ਤਾਂ ਮਾਤਾ ਜੀ ਅਤੇ ਬੱਚੇ ਥੱਕੇ ਹੋਏ ਕਰਕੇ ਛੇਤੀ ਸੌਂ ਗਏ। ਮਾਤਾ ਜੀ ਕੋਲ ਇੱਕ ਗਠੜੀ ਸੀ ਜਿਸ ਵਿੱਚ ਸੋਨੇ ਦੀਆਂ ਮੋਹਰਾਂ ਸਨ। ਗੰਗੂ ਦੀ ਨੀਅਤ ਮੋਹਰਾਂ ਦੇਖ ਕੇ ਖਰਾਬ ਹੋ ਗਈ। ਇਤਿਹਾਸਕ ਹਵਾਲਿਆਂ ਅਨੁਸਾਰ, ਜਿਵੇਂ ਕਿ ਪੰਥ ਪ੍ਰਕਾਸ਼ ਵਿੱਚ ਜ਼ਿਕਰ ਆਉਂਦਾ ਹੈ ਕਿ ਗੰਗੂ ਨੇ ਇਹ ਗੱਲ ਆਪਣੀ ਮਾਂ ਜਾਂ ਪਤਨੀ ਨੂੰ ਦੱਸੀ। ਉਸ ਦੀ ਮਾਂ ਨੇ ਉਸ ਨੂੰ ਸਮਝਾਇਆ ਕਿ ਇਹ ਗੁਰੂ ਦਾ ਪਰਿਵਾਰ ਹੈ, ਇਹਨਾਂ ਨਾਲ ਦਗਾ ਨਾ ਕਰ, ਨਮਕ ਹਰਾਮੀ ਨਾ ਕਰ। ਇਤਿਹਾਸ ਵਿੱਚ ਜ਼ਹਿਰ ਪਾਉਣ ਵਾਲੀ ਗੱਲ ਪ੍ਰਮਾਣਿਕ ਤੌਰ ਤੇ ਭਾਵੇਂ ਨਹੀਂ ਮਿਲਦੀ, ਪਰ ਕਈ ਇਤਿਹਾਸਕਾਰ ਕਹਿੰਦੇ ਨੇ ਕਿ ਉਸ ਨੇ ਖਾਣੇ ਵਿੱਚ ਜ਼ਹਿਰ ਪਾਉਣ ਦੀ ਗੱਲ ਵੀ ਆਪਣੀ ਮਾਂ ਨੂੰ ਆਖੀ। ਅਸਲ ਵਿੱਚ ਗੰਗੂ ਦਾ ਮਕਸਦ ਸਿਰਫ ਧਨ ਲੁੱਟਣਾ ਸੀ ਅਤੇ ਸਰਕਾਰ ਤੋਂ ਵੱਡਾ ਇਨਾਮ ਲੈਣਾ ਸੀ। ਉਸ ਨੇ ਮਾਂ ਦੀ ਗੱਲ ਨਹੀਂ ਮੰਨੀ। 8 ਪੋਹ ਦੀ ਰਾਤ ਨੂੰ ਜਦੋਂ ਸਾਰੇ ਸੌਂ ਗਏ, ਗੰਗੂ ਨੇ ਚੋਰੀ ਛੁਪੇ ਉਹ ਮੋਹਰਾਂ ਵਾਲੀ ਗਠੜੀ ਚੁੱਕ ਲਈ ਅਤੇ ਮਾਤਾ ਜੀ ਨੇ ਉਸ ਨੂੰ ਵੇਖ ਲਿਆ। ਮਾਤਾ ਜੀ ਨੇ ਗੰਗੂ ਨੂੰ ਪਿਆਰ ਨਾਲ ਪੁੱਛਿਆ, ਪੁੱਤਰ ਗੰਗੂ, ਇੱਥੇ ਮੋਹਰਾਂ ਪਈਆਂ ਸਨ, ਜੇ ਤੂੰ ਸਾਂਭ ਲਈਆਂ ਨੇ ਤਾਂ ਬਹੁਤ ਵਧੀਆ ਕੀਤਾ। ਇਸ ਤੇ ਗੰਗੂ ਗੁੱਸੇ ਦਾ ਡਰਾਮਾ ਕਰਨ ਲੱਗਾ ਅਤੇ ਉਲਟਾ ਮਾਤਾ ਜੀ ਤੇ ਇਲਜ਼ਾਮ ਲਗਾਉਣ ਲੱਗਾ ਕਿ ਮੈਂ ਤੁਹਾਨੂੰ ਪਨਾਹ ਦਿੱਤੀ ਹੈ ਅਤੇ ਤੁਸੀਂ ਮੇਰੇ ਤੇ ਚੋਰੀ ਦਾ ਇਲਜ਼ਾਮ ਲਗਾ ਰਹੇ ਹੋ।
ਉਸਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਚੋਰ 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 ਚੋਰ। ਜਦੋਂ ਉਸਨੇ ਚੋਰ ਚੋਰ ਕਹਿ ਕੇ ਰੌਲਾ ਪਾਇਆ ਤਾਂ mata gujar kaur ji ਨੇ ਉਸ ਨੂੰ ਬਥੇਰਾ ਸਮਝਾਇਆ ਕਿ ਤੂੰ ਮੋਹਰਾਂ ਵੀ ਰੱਖ ਲੈ, ਪਰ ਇਸ ਤਰ੍ਹਾਂ ਨਾ ਕਰ। ਪਰ ਗੁਰੂ ਪਿਆਰਿਓ ਇਹ ਨਹੀਂ ਮੰਨਿਆ ਅਤੇ ਇਸ ਨੇ mata gujar kaur ji ਨੂੰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਕਮਰੇ ਦੇ ਵਿੱਚ ਬੰਦ ਕਰ ਦਿੱਤਾ। ਅੱਗੇ ਇਹ 9 ਪੋਹ ਦੀ ਸਵੇਰ ਨੂੰ ਜਾ ਕੇ ਮੋਰਿੰਡੇ ਸ਼ਿਕਾਇਤ ਕਰਦਾ ਹੈ। ਇਹ ਇਤਿਹਾਸ ਆਪਾਂ ਕੱਲ੍ਹ ਨੂੰ 9 ਪੋਹ ਨੂੰ ਤੁਹਾਡੇ ਨਾਲ ਸਾਂਝਾ ਕਰਾਂਗੇ। ਇੱਧਰ ਚਮਕੌਰ ਦੀ ਗੜ੍ਹੀ ਦੇ ਵਿੱਚ ਗੜ੍ਹੀ ਲਾਸ਼ਾਂ ਦੇ ਨਾਲ ਭਰੀ ਪਈ ਹੈ। ਦੋਵੇਂ vadde sahibzaade ਅਤੇ ਤਿੰਨ ਪਿਆਰੇ ਸ਼ਹੀਦ ਹੋ ਚੁੱਕੇ ਨੇ। ਗੁਰੂ ਸਾਹਿਬ ਗੜ੍ਹੀ ਛੱਡਣ ਲਈ ਤਿਆਰ ਸੀ, ਪਰ ਅਜੇ ਨਿਕਲੇ ਨਹੀਂ। 9 ਪੋਹ ਦੀ ਸਵੇਰ ਨੂੰ ਗੁਰੂ ਸਾਹਿਬ ਜੀ ਉੱਥੋਂ ਨਿਕਲਦੇ ਨੇ। ਕਿਵੇਂ ਨਿਕਲਦੇ ਨੇ, ਕੀ ਕਹਿ ਕੇ ਨਿਕਲਦੇ ਨੇ, ਇਹ ਇਤਿਹਾਸ ਆਪਾਂ ਤੁਹਾਡੇ ਨਾਲ ਕੱਲ੍ਹ ਨੂੰ ਸਾਂਝਾ ਕਰਾਂਗੇ 9 ਪੋਹ ਦੇ ਦਿਨ। ਸੋ ਗੁਰੂ ਪਿਆਰਿਓ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਿਓ। ਬੇਨਤੀ ਕਰਦੇ ਹਾਂ ਕਿ ਆਪਣਾ ਫਰਜ਼ ਸਮਝ ਕੇ, ਸੇਵਾ ਸਮਝ ਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਇਹ ਅਣਮੁੱਲਾ ਇਤਿਹਾਸ ਸਿੱਖਾਂ ਦੇ ਬੱਚੇ ਬੱਚੇ ਤੱਕ ਪਹੁੰਚ ਸਕੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਅਤੇ ਕਮੈਂਟ ਕਰਕੇ ਦੱਸਣਾ ਜੇ ਸਾਡੇ ਤੋਂ ਕੋਈ ਭੁੱਲ ਹੋਈ ਹੋਵੇ ਤਾਂ ਅਸੀਂ ਅਗਲੀ ਵਾਰ ਜ਼ਰੂਰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।